ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਹੈ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਬਹੁਤ ਸਾਰੀਆਂ ਸੰਗਤਾਂ ਨੂੰ ਅੰਮ੍ਰਿਤ ਛਕਾਇਆ ਸੀ। ਇਹ ਅੱਜ ਦਾ ਦਿਨ ਬਹੁਤ ਸਾਡੇ ਇਤਿਹਾਸ ਵਿੱਚ ਅੱਜ ਦੇ ਦਿਨ ਦੀ ਬਹੁਤ ਹੀ ਮਹਾਨਤਾ ਹੈ। ਅੱਜ ਦੇ ਦਿਨ ਸਾਰੇ ਲੋਕ ਜਿੱਥੇ ਜਿੱਥੇ ਵੀ ਉਹਨਾਂ ਨੂੰ ਕੋਈ ਵੀ ਧਾਰਮਿਕ ਸਥਾਨ ਨੇੜੇ ਪੈਂਦੇ ਹੈਗੇ ਆ, ਉੱਥੇ ਇਸ਼ਨਾਨ ਜ਼ਰੂਰ ਕਰਦੇ ਆ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਵਾਂ ਅਤੇ ਉੱਥੇ ਇਸ਼ਨਾਨ ਕਰਕੇ ਅਤੇ ਸੇਵਾ ਕਰਦੀਆਂ ਵਾਂ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦੀਆਂ ਹਨ। ਇਸ ਦਿਨ ਕਣਕ ਦੀ ਕਟਾਈ ਦਾ ਦਿਨ ਵੀ ਸ਼ੁਰੂ ਹੋ ਜਾਂਦਾ ਵਾ। ਪਿਛਲੇ ਜ਼ਮਾਨੇ ਦੇ ਵਿੱਚ ਵਿਸਾਖੀ ਵਾਲੇ ਦਿਨ ਕਣਕ ਦੀ ਵਾਢੀ ਨੂੰ ਜ਼ਰੂਰ ਹੀ ਦਾਤਰੀ ਦੇ ਨਾਲ ਕੱਟ ਕੇ ਇੱਕ ਸ਼ਗਨ ਮਨਾਇਆ ਜਾਂਦਾ ਸੀ। ਅੱਜ ਕੱਲ੍ਹ ਤਾਂ ਚਲੋ ਕੰਬਾਈਨਾਂ ਦੇ ਯੁੱਗ ਆ ਗਏ ਆ ਅਤੇ ਉਹ ਰੀਤ ਰਿਵਾਜ ਵੀ ਕੋਈ ਕਰਦੇ ਆ, ਕੋਈ ਨਹੀਂ ਵੀ ਕਰਦੇ, ਪਰ ਉਸ ਸਮੇਂ ਦੇ ਵਿੱਚ ਇਸ ਦਿਨ ਦਾਤਰੀ ਨੂੰ ਘੁੰਗਰੂ ਬੰਨ੍ਹ ਕੇ ਅਤੇ ਸ਼ਗਨ ਕਰਦੇ ਸੀਗੇ। ਭਾਵੇਂ ਇੱਕ ਮੁੱਠ ਹੀ ਕਣਕ ਕੱਟਦੇ ਸੀਗੇ ਕਿ ਆਂਹਦੇ ਹੁੰਦੇ ਸੀ ਕਿ ਆਈ ਵਿਸਾਖੀ ਅਤੇ ਕਣਕਾਂ ਦੀ ਮੁੱਕ ਗਈ ਰਾਖੀ, ਕਿਉਂਕਿ ਇਸ ਦਿਨ ਜਿਹੜੀਆਂ ਕਣਕਾਂ ਪੱਕ ਜਾਂਦੀਆਂ ਸੀਗੀਆਂ ਅਤੇ ਹਰ ਆਪਣੇ ਜ਼ਿਮੀਂਦਾਰ ਨੂੰ ਚਾਅ ਹੁੰਦਾ ਸੀ ਕਿ ਸਾਡੇ ਘਰ ਹੁਣ ਕਣਕ ਆ ਜਾਣੀ ਆ। ਕਣਕ ਦੇ ਨਾਲ ਪੂਰੇ ਸਾਲ ਦੀ ਜਿਹੜੀ ਕਣਕ ਜਮ੍ਹਾਂ ਹੋ ਜਾਂਦੀ ਅਤੇ ਨਾਲੇ ਕਣਕ ਵੇਚ ਕੇ ਕਣਕ ਤੋਂ ਬਹੁਤ ਸਾਰੇ ਜਿਹੜੇ ਆ ਉਹ ਪੈਸੇ ਵੀ ਆਉਂਦੇ ਸੀ। ਪਿਛਲੇ ਜ਼ਮਾਨੇ ਵਿੱਚ ਸਭ ਦੇ ਇਹੀ ਸਾਧਨ ਸੀ। ਅੱਜ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਕਣਕ ਦੇ ਬਹੁਤ ਸਾਰੀਆਂ ਆਸਾਂ ਹੁੰਦੀਆਂ। ਵਿਸਾਖੀ ਦੇ ਮੇਲੇ ਦਾ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਵਾ। ਬੱਚੇ ਨਵੇਂ ਨਵੇਂ ਕੱਪੜੇ ਪਾ ਕੇ ਅਤੇ ਮੇਲੇ 'ਤੇ ਜਾਂਦੇ ਆ, ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ, ਨਦੀਆਂ ਨਹਿਰਾਂ 'ਤੇ ਜਾ ਕੇ ਇਸ਼ਨਾਨ ਕਰਦੇ ਆ। ਬੱਚਿਆਂ ਵਿੱਚ, ਬਜ਼ੁਰਗਾਂ ਵਿੱਚ, ਹਰ ਇੱਕ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਵਾ। ਇਹ ਜਿਹੜਾ ਦਿਨ ਹੈਗਾ ਵਾ, ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਵੱਡੀ ਪੱਧਰ 'ਤੇ ਮਨਾਇਆ ਜਾਂਦਾ ਵਾ। ਗੁਰਦੁਆਰਿਆਂ ਵਿੱਚ ਬਹੁਤ ਸਾਰੇ ਲੰਗਰ ਲੱਗਦੇ ਆ ਅਤੇ ਬਹੁਤ ਸਾਰੀ ਸੰਗਤ ਜਿਹੜੀ ਆ ਨਾਲੇ ਇਸ਼ਨਾਨ ਕਰਦੀ ਆ ਅਤੇ ਨਾਲੇ ਲੰਗਰ ਛਕਦੀ ਆ।
ਵਿਸਾਖੀ ਵਾਲੇ ਦਿਨ ਘਰਾਂ ਦੇ ਵਿੱਚ ਵੀ ਜਿਹੜਾ ਵਾ ਅਸੀਂ ਪਕੌੜੇ ਬਣਾਉਂਦੇ ਹਾਂ, ਮਿੱਠੀਆਂ ਚੀਜ਼ਾਂ ਬਣਾਉਂਦੇ ਹਾਂ। ਜੇ ਇਹ ਉਹਦੇ ਨਾਲ ਹੁੰਦਾ ਸੀਗਾ ਕਿ ਜ਼ਰੂਰ ਸ਼ਗਨ ਕਰਦੇ ਸੀ। ਅੱਜ ਕੱਲ੍ਹ ਤਾਂ ਪਤਾ ਨਹੀਂ, ਚਲੋ ਨਹੀਂ ਕਰਦੇ, ਪਰ ਅਸੀਂ ਅੱਜ ਦੀ ਤਰੀਕ ਵਿੱਚ ਵੀ ਜ਼ਰੂਰ ਆਪਣੇ ਘਰ ਦੇ ਵਿੱਚ ਵਿਸਾਖੀ ਵਾਲੇ ਦਿਨ ਪਕੌੜੇ ਵੀ ਬਣਾਉਂਦੇ ਹਾਂ, ਕਿਉਂਕਿ ਕੜਾਹੀ ਦਾ ਸ਼ਗਨ ਹੁੰਦਾ ਅਤੇ ਮਠਿਆਈ ਵੀ ਕੋਈ ਨਾ ਕੋਈ ਜ਼ਰੂਰ ਘਰਾਂ ਦੇ ਵਿੱਚ ਲਿਆਈ ਦੀ ਆ ਅਤੇ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਇਸ ਦਿਨ ਦਾ। ਅਸੀਂ ਵੀ ਅੱਜ ਆਪਣੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਗਏ। ਬੱਚਿਆਂ ਨੂੰ ਵਿੱਚ ਬਹੁਤ ਉਤਸ਼ਾਹ ਸੀ, ਬਹੁਤ ਸੋਹਣੇ ਬੱਚਿਆਂ ਨੇ ਕੱਪੜੇ ਪਾਏ ਸੀ। ਉਹਨਾਂ ਨੂੰ ਚਾਅ ਹੁੰਦਾ ਵਾ ਕਿ ਅਸੀਂ ਮੇਲੇ 'ਤੇ ਜਾਣਾ ਵਾ, ਅਸੀਂ ਖਿਡੌਣੇ ਲੈਣੇ ਆ, ਅਸੀਂ ਚੀਜ਼ਾਂ ਲੈਣੀਆਂ ਵਾ। ਅਤੇ ਬਹੁਤ ਹੀ ਇਹ ਜਿਹੜਾ ਵਿਸਾਖੀ ਦਾ ਤਿਉਹਾਰ ਆ, ਬਹੁਤ ਵਧੀਆ ਵਾ। ਅੱਜ ਦੇ ਬੱਚਿਆਂ ਨੂੰ ਇਹਦੀ ਮਹੱਤਤਾ ਬਾਰੇ ਦੱਸਣਾ ਚਾਹੀਦਾ ਵਾ ਕਿ ਵਿਸਾਖੀ ਦੇ ਕੀ ਰੀਜਨ ਹੈਗੇ ਆ, ਕੀ ਕਾਰਨ ਹੈਗੇ ਆ, ਕਿ ਵੀ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਅੰਮ੍ਰਿਤ ਛਕਾਇਆ ਸੀਗਾ। ਅਤੇ ਇਸ ਦਿਨ ਦੀ ਮਹੱਤਤਾ ਇੱਕ ਕਣਕ ਦੀ ਖੇਤੀ ਦੇ ਨਾਲ ਵੀ ਜੁੜੀ ਹੋਈ ਆ ਕਿ ਇਸ ਦਿਨ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ ਆ ਅਤੇ ਇਸ ਦਿਨ ਕਣਕ ਜਿਹੜੇ ਜ਼ਿਮੀਂਦਾਰ ਵਾ, ਕੋਈ ਵੀ ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਅਸੀਂ ਆਪਣੀਆਂ ਕਣਕਾਂ ਦੀ ਕਟਾਈ ਕਰਕੇ ਅਤੇ ਇਹਦੇ ਅਸੀਂ ਪੈਸੇ ਕਮਾਉਣੇ ਆ। ਅਤੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਦੱਸਣਾ ਚਾਹੀਦਾ ਕਿ ਵਿਸਾਖੀ ਦਾ ਤਿਉਹਾਰ ਜਿਹੜਾ ਕਿਉਂ ਮਸ਼ਹੂਰ ਹੈਗਾ ਵਾ। ਅਤੇ ਬਾਕੀ ਹੋਰ ਤੁਸੀਂ ਸਭ ਠੀਕ ਹੋਵੋਗੇ। ਤੁਸੀਂ ਵੀ ਸਾਰੇ ਜਾਣੇ ਜਿੱਥੇ ਜਿੱਥੇ ਵੀ ਤੁਹਾਡੀ ਸ਼ਰਧਾ ਵਾ, ਉੱਥੇ ਜ਼ਰੂਰ ਇਸ਼ਨਾਨ ਕਰਨ ਗਏ ਹੋਵੋਗੇ ਅਤੇ ਸਰਬੱਤ ਦਾ ਭਲਾ ਮੰਗਿਆ ਹੋਊਗਾ, ਜਿਵੇਂ ਕਿ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਰਬੱਤ ਦਾ ਭਲਾ ਮੰਗਣ ਦੀ ਜਿਹੜਾ ਸਿੱਖਿਆ ਦਿੱਤੀ ਆ। ਅਤੇ ਇਸੇ ਤਰ੍ਹਾਂ ਹੀ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਧਾਮਾਂ 'ਤੇ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਦੱਸਣਾ ਚਾਹੀਦਾ ਵਾ ਕਿ ਇਹ ਇਸ ਤਰ੍ਹਾਂ ਗੁਰੂ ਘਰ ਜਾਣ ਦੇ ਨਾਲ ਬੱਚਿਆਂ ਨੂੰ ਸਾਡੇ ਦਿਨ ਤਿਉਹਾਰਾਂ ਦੀ ਜਿਹੜੀ ਮਹੱਤਤਾ ਦਾ ਪਤਾ ਲੱਗੂਗਾ ਕਿ ਕਿਹੜਾ ਦਿਨ ਤਿਉਹਾਰ ਮਨਾਉਣ ਦੇ ਵਿੱਚ ਅਸੀਂ ਮਤਲਬ ਇਹਦੀ ਕੀ ਰੀਤ ਰਿਵਾਜ਼ ਹੈਗੇ ਆ। ਅਤੇ ਬਾਕੀ ਸਾਰਿਆਂ ਨੂੰ ਫਿਰ ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।